ਲੈ ਵੀ ਅੱਜ ਹੋ ਗਿਆ ਕੰਮ, ਦੂਸਰਾ ਦਿਨ ਹੈ ਬੂਟੇ ਲਾਣੇ ਦਾ। ਕੱਲ ਮਸੋਂ ਜ਼ੋਰ ਲਾ ਕੇ ਪੱਚੀ ਕੇ ਲਗੇ ਮਾਰੇ ਬਾਹਰ, ਪਥਰੀਲੀ ਧਰਤੀ ਹੈ ਨਾ। ਤੇ ਅੱਜ ਫੇਰ ਆਪਾਂ ਲਿਆਏ ਆਪਣਾ ਜਹਾਜ਼, ਇਹ ਲੱਦ ਉਹ ਰਹਿ ਗਏ ਬਈ, ਲੱਦ ਲੈ, ਮੈਂ ਅੱਗੇ ਜਾ ਕੇ ਲਾਵਾਂ ਫਿਰੇ ਜਾ। ਠੀਕ ਹੈ ਕੋਈ ਵੀ ਹੈ।
ਅੱਗੇ ਲਾਉਂਦੇ ਆ।
ਲੈ ਵੀ ਤਾਰਾ ਚੰਦ ਜੀ, ਰੱਖ ਬੂਟੇ।
ਪੁੱਛ ਰਿਹਾ ਮੈਂ ਕਹਿੰਦਾ, ਮੈਂ ਕਿਹਾ ਬਈ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਹਫਤਾ ਮੈਂ
ਉਹ ਪਾਣੀ ਖੜ ਗਿਆ ਤਾਂ ਤਾਂ ਕਰਕੇ ਬੰਦ ਕਰਤੀ। ਤੋਰਦੀ ਗੱਡੀ, ਤੋਰਦੀ, ਤੋਰਤੀ, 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 ਤੋਰਤੀ। ਇਹ ਲੈ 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 ਲੈ, ਪਾਣੀ ਗਿਰ ਗਿਆ ਬਾਈ, ਪਾਣੀ ਗਿਰ ਗਿਆ ਹਮਾਰਾ ਬਾਲਟੀ ਮਾ। ਆਰਾਮ ਤੇ, ਆਰਾਮ ਤੇ। ਉਹ ਲੈ ਲਈ ਬਾਲਟੀ ਮੰਨ। ਇਹ ਤਾਂ ਬੂਟੇ ਮਾਰੇ ਪਿੰਡ ਮਾ ਚੰਗੇ ਲੱਗ ਰਹੇ ਬਾਈ। ਜੰਗਲ ਇੱਧਰ ਵੀ ਖੜਿਆ, ਇੱਧਰ ਵੀ ਖੜਿਆ, ਇਹ ਵੀ ਖੜੇ। ਉਹ ਵਿੱਚੋਂ ਨੂੰ ਖਾਲੀ ਏਰੀਆ ਰਿਹਾ ਵਾ, ਉੱਥੇ ਲਾਣੇ ਆਪਾਂ ਨੇ। ਚੱਕ ਲਈਏ ਹਥਿਆਰ ਬਾਈ, ਆਪਾਂ ਨੇ ਅੱਜ ਕਰ ਦਈਏ ਸ਼ੁਰੂ ਬੂਟੇ ਲਾਣੇ ਫੇਰ। ਜਿਹੜੇ ਕੋਈ ਪਹਿਲਾਂ ਲਗੇ ਵੇ, ਉਹਨਾਂ ਨੂੰ ਠੀਕ ਵੀ ਕਰ ਰਹੇ ਆ। ਇੱਕ ਐਨ ਥੋੜਾ ਬਣਾ ਦੇ ਇੱਟਾਂ ਕੱਢ ਕੇ ਬਾਈ, ਆਹ ਤੇ ਕਰ ਦਈਏ ਸਟਾਰਟ ਬੂਟੇ ਲਾਣੇ ਅੱਜ। ਇਹ ਖੜੀ ਮਾਰੀ ਲਦੀ ਵੀ ਰੇੜੀ, ਵਾਤਾਵਰਨ ਬਚਾ ਕੇ ਹਟਣਾ ਹੈ। ਜਾਂ ਕੰਕਰੀਟ ਕੇ ਜੰਗਲ ਖੜੇ ਮਾਰੇ ਉਰੇ। ਇਹ ਦੇਖ ਜੰਗਲ ਮਾਨੇ ਬਚਾਇਆ ਵਾ, ਇਹ ਲਾਇਆ ਵਾ ਦੇਖ। ਤੇ ਇੱਧਰ ਕੰਕਰੀਟ ਕੇ ਜੰਗਲ ਖੜੇ, ਉਹ ਦੇਖ ਦੂਰ ਤੱਕ, ਤਾਂ ਕਰਕੇ ਇਹਨੇ ਬੂਟੇ ਇਤਨੇ ਲਾਣੇ ਪੈ ਰਹੇ ਆ। ਦੁਖੀ ਕਰ ਲਿਆ ਇਹਨੇ ਸੜਕ ਲੁੱਕ ਜੀ ਨਾ ਮਨ ਤੋਂ, ਜਹਾਂ ਪੱਟਾਂ ਵਹੀਂ ਉਹ ਨਿਕਲਿਆ ਵਾ, ਕਹਾਂ ਲਾ ਮੈਂ ਪੇਡੇ, ਬਹੁਤ ਝੱਲੇ ਹੋ ਰਹੇ ਆ।
ਪਹਿਲਾਂ ਅੱਗੇ ਨੂੰ ਬਾਕੀ।
ਲੈ ਵੀ ਬੀਰੀ ਬਾਬਾ ਜੀ ਨੇ ਸ਼ੁਰੂਆਤ ਕਰਦੀ ਪਹਿਲੇ ਪੇਡੇ ਕੀ।
ਇਹ ਸਭ ਤੋਂ ਬੜਾ ਹੋਵੇਗਾ।
ਹਾਂ।
ਜ਼ਿੰਦਗੀ ਮਾ।
ਲਾ ਦਿਆ ਪਹਿਲਾ ਪੇਡਾ ਮਾਨਾ।
ਤਰੱਕੀ ਪਾਵੇਗਾ ਜ਼ਿੰਦਗੀ ਮਾ।
ਲੈ ਵੀ ਜਾਂ ਸਬਲੀ ਆ ਗਈ, ਮੈਂ ਆਪਾਂ ਸਬਲੀ ਕਿਹਾ ਨਾ ਭਈਆਂ ਕੇ, ਜਾਂ ਪ- ਪੱਥਰਾਂ ਨੂੰ ਚੀਰ ਕੇ ਰੱਖ ਦੇਂਗੇ। ਪੱਥਰੇ ਪੱਥਰ, ਪੱਥਰੇ ਪੱਥਰ। ਅੱਜ ਲਾ ਦੇਣੇ ਬੂਟੇ, ਪੱਥਰਾਂ ਨਾਲ ਚੀਰ ਦੇਣੇ ਆ।
ਕਿੰਨੀ ਦੂਰ ਵੀ ਭੈਣ ਕਬਾੜ ਆ ਗਿਆ ਇੱਧਰ। ਕਬਾੜ ਬਹੁਤ ਜੰਮਾ
ਜੇ ਮੈਂ ਤੈਨੂੰ ਕਹੇ ਕਰਾਂਗਾ ਗਰਦਾਲੀ ਤਾਂ ਹਾਂ ਠੀਕ ਹੈ, ਗਰਦਾਲੀ ਗਰਦਾਲੀ ਗੱਲ ਕੰਮ ਚੱਲ ਵੀ ਗਰਦਾਲੀ।
ਗੁੜਦਾਲੀ ਗਈ ਕਰੋ।
ਕੱਸੀ ਗੱਲ ਪੱਟਣਾ ਥੋੜਾ ਖੱਡਾ ਤੋਂ ਬਾਹਰ ਕੱਸੀ ਗੱਲ ਵੀ।
ਉਹ ਰੁਕ ਜਾ, ਮੇਰੇ ਅੱਪਰੇ ਤੋਂ ਭੈਣ ਪਈ ਐ। ਦੇਖ ਐਸੇ ਨੂੰ ਕੌਣ ਸਮਝਾਵੇ, ਅੱਗੇ ਆ ਜਾ ਥੋਰੇ।
ਕਦੇ ਕਦੇ ਭੈਣ ਦੀ ਲੇਰੀਆਂ ਫਿਰ ਨਹੀਂ ਰਹੇ।
ਬਟ ਹੈ ਨਹੀਂ।
ਬੱਕਲ ਲਾਵਾਂ, ਰੁਕ ਜਾ।
ਆ ਦੇ।
ਤਾਂ ਇਹ ਲੈ ਗਰਦਾਲੀ ਪਾ ਦੀ ਮਾਨਿਆ ਵਾ।
ਉਹ ਫਾਈਬਰ ਜੇ ਕੀ ਹੈ ਜਿਹੜੀ ਕੇਬਲ ਜਿਹਾ ਲੈਣੀ
ਇਹ ਕਹਾਂ ਗਿਆ ਹੈ?
ਉਹ
ਤੇ ਇੱਧਰ ਪਤਾ ਨਹੀਂ ਜਾਣਾ ਮਾ।
ਗੁਰਦਾਲੀ ਮਾਰ। ਇਹ ਦੇਖੋ ਜੀ, ਉਹ ਇਹਨਾਂ ਨੇ ਦੁਖੀ ਕਰਿਆ ਵਾ ਇਹਨਾਂ ਨੇ। ਹਾਂ, ਨਹੀਂ ਤਾਂ ਆਪਾਂ ਕਦ ਕੇ ਕੱਲ ਕੇ ਲਾ ਦਿੰਦੇ ਦੋ ਸੌ ਪੇਡਾ।
ਸੋਈ ਲੱਗਿਆ ਹੈ।
ਅੱਠ ਸੌ ਆਈ ਵੀ ਦੀ ਖਬਰ।
ਤਾਂ ਕਰਕੇ
ਮੈਂ ਕਿਹਾ ਦੱਸ।
ਹਾਂ ਹਾਂ, ਲਿਖਣਾ ਚਾਹੀਦਾ ਯਾਰ।
ਸਹੀ ਬਾਤ ਹੈ।
ਵੇ ਰੋੜੇ ਆਏ ਤੇ ਨੇ ਵਾਲੇ
ਸਾਰੇ ਪਤਾ ਨਾ ਵੀ
ਉਹ ਨਹੀਂ ਤਾਂ ਨਹੀਂ ਤਾਂ
ਆਏ ਤੇ ਨੇ ਵਾਲੇ।
ਰੁਪਏ ਦਾ ਇਹਨੂੰ ਲਿਖਣਾ ਵੀ।
ਤੰਗ ਕਰ ਰਹੇ ਯਾਰ।
ਤੇ ਟੱਪਦੇ ਆ, ਮੇਰਾ ਅੱਗੇ ਪਲਾਟ ਤੇਰੇ ਸਿੰਘਪੁਰੇ ਦਾ ਕਮਾਇਆ ਗਾਰਡਨ ਦੇ ਸਾਹਮਣੇ।
ਹੈ ਡੰਡਾ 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 ਡੰਡਾ।
ਤੇ ਮੈਂ ਕਿਹਾ ਚਲੋ ਯਾਰ, ਇਹ ਹਰ ਵੇਲੇ ਲੰਘਦੇ ਆ ਵੀ ਜਗ੍ਹਾ ਖਾਲੀ ਪਈ ਆ, ਦੋ ਚਾਰ ਟਰਾਲੀਆਂ ਨੂੰ ਉਤਰਵਾ ਦਿੰਦੇ ਆ, ਬਸ ਇਹੀ ਹੈ, ਹੋਰ ਕਿਹੜੀ ਗੱਲ।
कोई साइड में ना किसी ने या किराए पर ले लो ये जगह।
ਨਹੀਂ, ਆਪਣੇ ਕੋਲ ਐਟੀ ਹੈ ਪੁੱਤਰ ਜੀ, ਇੰਨੀ ਹੈਗੀ ਨਹੀਂ।
हाँ, ਪਤਾ ਕਿਆ, ਯਹਾਂ ਗੱਡੀਆਂ ਲੰਘਾ ਆਈ ਰੋਡ ਪਰ, ਪਹਿਲਾਂ ਹੀ ਉਰੇ ਟ੍ਰੈਫਿਕ ਬਹੁਤ ਹੈ, ਤੁਹਾਨੂੰ ਪਤਾ ਹੀ ਹੋਣਾ।
ਨਹੀਂ, ਕੋਈ ਗੱਲ ਨਹੀਂ, ਆਪਣੇ ਕੋਲ ਇੰਨੀ।
किसी हादसे का कारण बन जाना। ਇਹ ਵੀ ਜਗ੍ਹਾ ਦੇਖੋ ਭੱਠੇ ਕੇ ਪਿੱਛੇ। ਵਾਹ, ਫਿਰ ਰੁਕ ਜਾਓ, ਸਿਲੈਕਟ ਕਰੋ ਨਾ, ਸਿਲੈਕਟ।
ਉਹ ਅੱਗੇ ਜਾਣਾ ਨਾ।
ਜਾਂ ਯਹਾਂ ਲਾ ਦੇ ਫਿਰ।
ਯੋ ਲਾ ਦੇ। ਹਾਂ,
ਹੂੰ
ਇਹ ਯਹਾਂ ਯਹਾਂ, ਹਾਂ, ਯਹਾਂ ਲਾ ਦੇ ਯਹਾਂ।
ਚੌੜਾ ਵੀ ਦੇਖ, ਉਹ ਦੇਖ ਵਾ ਆ ਗਿਆ ਤੇਰਾ।
ਲੈ ਗਰਦਾਲੀ ਲੱਗ ਇੱਕੀ ਗੱਲ,
ਯੋ ਭੈਣ ਭੈਣ ਅੱਡਾ ਕਿੱਥਾ ਬਣਾਇਆ ਯੋ?
ਬਸ ਰੋਕ ਲੈ ਕਰ।
ਫੜ ਰੋਟੀ।
ਨਿੰਬ
ਉਹ ਤਾਂ ਮੇਰੇ ਕੱਪੜੇ ਹੀ
ਕਿਹੜੀ ਟਰਾਲੀ ਮੈਂ ਕਿੱਥੇ ਲਾਏ?
ਦੇ ਰਹਾ ਉਸੀ ਦੇ, ਬਸ ਬਸ ਰਹਿਣ ਦੇ।
ਅੱਛਾ, ਉਹ ਆਧਾਰ ਕਾਰਡ ਵਾਲਾ ਲਗਾਉਣਾ ਸਰਕਾਰੀ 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 ਮਾਲ ਹੈ।
ਪੱਥਰ ਤਾਂ ਕੱਢ ਲੈ। ਆਧਾਰ ਕਾਰਡ ਵਾਲੇ ਨਹੀਂ ਹੈਗੇ, ਪੈਸੇ ਵਾਲੇ।
ਨਾ ਨਾ
ਮੀਟਿੰਗ ਵਧੀਆ।
ਉਹ ਰੋਡ ਬਣਾ ਹੋਣਾ ਰੋ ਬਾਜਰੀ ਪਈ ਹੋਣੀ ਹੈ ਨਾ।
ਹਾਂ, ਗਟਕਾ ਪਿਆ।
ਪੈ ਫੇਰ ਨਾ ਵੜਦੇ ਰੋਡ ਬਣਾਉਣ ਲੱਗ ਗੱਲ ਮੈਂ।
ਨਾ ਇਹ ਵੀ ਨਹੀਂ ਪੜਨ ਦਿੰਦੇ।
ਗਰਦਾਲੀ
ਹੈ ਉਹ ਪੈ ਕਿਆ?
ਇਹਨਾਂ ਦਾ ਉਹੀ ਕੰਮ ਹੈ ਸਾਲਾ ਦਾ। ਗੜਦਾਲੀ।
ਗਲਦਾਲੀ ਗਲਦਾਲੀ।
ਗੜਦਾਲੀ
ਅੱਛਾ, ਗਲਦਾਲੀ ਕਰਦੀ।
ਨਾ ਨਾ,
ਇਸ ਨੂੰ ਕਹਾਂ ਮੈਂ ਭਈਏ ਗਧਾਲੇ ਨੂੰ
ਇਸ ਨੂੰ
ਗੰਦਾਲੇ ਨੂੰ।
ਗੜਦਾਲੀ।
ਕਰ ਰਹੀ ਲੋਕਾਂ ਨੇ ਕਹਿਣਾ ਕੋਈ ਜਾਵੇ ਨਹੀਂ, ਸਾਰੇ ਕਸ਼ਮੀਰ ਨੂੰ ਆਉਣ ਲੱਗੇ ਨਾ।
ਤਾਂ ਵਧੀਆ ਹਿਮਾਚਲ ਦਾ ਪਤਾ ਹਰਿਆਣਾ ਦਾ ਭਾਈ।
ਉਹ ਤਾਂ ਚਲ ਵਧੀਆ ਕੁਛ ਕਰਕੇ ਚੱਲ ਕਰਾਂ, ਸਾਰੇ ਜਾਣ ਲੱਗ ਪਏ।
ਗਰਮੀ ਆ ਗਈ।
ਭੈਣ ਚੋ ਰੋੜੇ ਰੋੜੇ ਨਿਕਲ ਰਹੇ ਨੇ, ਦਿਖਾਈ ਕਰੋ। ਅੱਗਾ ਆ ਜਾ, ਸਿੱਧਾ ਦੇਖ ਕੇ ਗਈ ਫਿਰ ਪੱਥਰ ਉਹ ਇਸ ਤਰ੍ਹਾਂ ਘੇਰਦੇ ਆ ਇਹਨੂੰ।
ਦੂਏ ਉਹਦੀ ਹੈ।
ਆਧਾਰ ਨਵਾਂ ਲੈ ਪਕੜ ਗਿਆ, ਬਹੁਤ ਮਿੰਤਾ ਮੁੰਤਾ ਕਰਕੇ ਇਹ ਖੋਦ ਰਿਹਾ ਖੱਡੇ ਕੰਧਾਲੇ ਗੱਲ। ਲੈ ਵੀ ਲੈ ਲੱਗ ਸੇਵਾਦਾਰਾ। ਚੱਲ ਬਾਬਾ ਜੀ ਲਿਆ ਬੂਟਾ। ਇੱਕ ਉਹ ਸੇਵਾਦਾਰ ਲੱਗ ਰਿਹਾ ਜਾਂ ਸੇਵਾਦਾਰ ਥੋੜੇ ਵਧੇ ਐ। ਪਹਿਲਾਂ ਕੰਮ ਦੋ ਤਿੰਨਾਂ ਗੱਲ ਚੱਲ ਰਿਹਾ ਤਾ।
ਪਹਿਲਾਂ ਵੀ ਆਏ ਤੇ ਵੀਡੀਓ, ਪਹਿਲਾਂ ਵੀ ਹੁੰਦੇ।
ਬਾਈ ਦੇਖੋ ਬਾਈ, ਲਾਗ ਲਾਗ ਪਹਿਲਾਂ ਵੀ ਲਾਏ ਵੇ ਐ।
ਯੋ ਦੇਖ, ਇਤਰੀ ਲਾ ਦੇਣੇ ਆਪਾਂ ਨੇ। ਲਿਆ ਪਰ ਸੇਵਾਦਾਰਾਂ ਕੰਮ ਛੰਗਾਈ ਵੀ ਹੋ ਰਹੀ, ਬੂਟਿਆਂ ਹੀ ਗੈਲੋ ਗੈਲ ਲੱਗ ਵੀ ਰਹੇ ਐ, ਬਰਮਾ ਵੀ ਚੱਲ ਰਿਹਾ, ਲਾ ਵੀ ਦੀਏ, ਉਹ ਤਿਆਰ ਕਰਿਆ, ਰੋਡ ਪੂਰਾ ਚੱਲ ਰਿਹਾ, ਸੇਵਾ ਨਿਰੰਤਰ ਚੱਲ ਰਹੀ ਹੈਗਾ।
ਚਲੇਗਾ ਬਾਈ ਯਾਰ।
ਚੱਲਦਾ ਨਹੀਂ ਹੈ, ਚੱਲਦਾ ਨਹੀਂ ਹੈ, ਚੱਲ ਸੇਵਾ ਨਿਰੰਤਰ ਚੱਲ ਰਹੀ ਹੈ। ਆ ਜਾਓ ਬਈ, ਨੇ ਨੌਜਵਾਨ ਵੀ ਸੇਵਾ ਕਰਾ ਰਹੇ ਆ, ਉਹ ਲਾ ਦਿਆ। ਜਿਹੜੇ ਪੁਰਾਣੇ ਬੂਟੇ ਲਗੇ ਵੇ, ਗਿਰ ਗਏ ਦੇ, ਮਰ ਗਏ ਦੇ, ਉਹਨਾਂ ਨੂੰ ਵੀ ਸਾਂਭਿਆ ਜਾ ਰਿਹਾ ਸਦੱਸਿਆਂ ਵੱਲੋਂ, ਐਨਜੀਓ ਦੇ ਸਦੱਸਿਆਂ ਵੱਲੋਂ ਉਹਨਾਂ ਨੂੰ ਵੀ ਸਾਂਭਿਆ ਜਾ ਰਿਹਾ ਬਾਈ। ਸਾਫ ਕਰੋ, ਲਿਆ ਬਾਈ ਫਟਾਫਟ।
ਪਾਣੀ ਵੀ ਜ਼ਿਆਦਾ ਨਾ ਕਰੇ ਵੀ ਉਹ ਹੋ ਜਾਏਗੀ।
ਹਾਂ ਹਾਂ, ਹਨੇਰੇ ਮਾ ਵੀ ਚੱਲ ਰਿਹਾ ਕੰਮ ਬਾਈ, ਟੀਮ ਪੂਰੀ ਲੱਗ ਰਹੀ ਤੇ ਹਨੇਰਾ ਹੋ ਗਿਆ, ਪੇਡੇ ਫਿਰ ਵੀ ਲਾਰੇ ਐ। ਓਏ ਓਏ, ਉਹ ਨਹੀਂ, ਉਹ ਲਾਣਾ ਉਹ ਵਾਲਾ ਇੱਧਰ ਚੱਲ ਰਿਹਾ। ਲਾਈ ਜਾਓ, ਲਾਈ ਜਾਓ ਬਾਈ। ਹਨੇਰੇ ਮਾ ਆ ਜਾ, ਆ ਜਾ, ਆ ਜਾ, ਪੇਡੇ ਲਵਾ ਫਿਰ ਵਾ ਹੋਵੇਗਾ।
ਬਸ ਥੋੜੀ ਜਿਹੀ ਪਾਣੀ
ਪੂਰਾ ਪੱਕਾ ਤਾਂ ਨਹੀਂ ਹੈ? ਆ, ਨਾ ਉਹ ਤਾਂ ਹੋ ਗਿਆ।
ਨਹੀਂ ਉਮੀਦ ਮੈਂ ਪੱਟੀ ਹੋਏਗਾ।
ਬੜੀ ਉਹਦੇ ਬਾਅਦ ਆਪੇ ਉਹ ਕਰਨੇ
ਐ ਵੀ ਲਾਸਟ ਪੇਡਾ ਚੱਲ ਰਿਹਾ, ਲਾਈਟਾਂ ਬਾਰੀਆਂ ਪਰ ਪੂਰਾ ਚੱਲ ਰਿਹਾ। ਕਹਿੰਦਾ ਵਾਲਾ ਕੱਢ ਬਈ ਮਿੱਟੀ, ਇਹ ਉਹ ਕੱਢ ਰਿਹਾ, ਦੇਖ ਪੂਰੀ ਚੱਲ ਰਿਹਾ ਕੰਮ ਪੂਰਾ।
ਪਾ ਦੇ।
ਤਾੜੀਆਂ ਨਾਲ ਸਵਾਗਤ। ਲਾਸਟ ਪੇਡਾ ਤਾਰਾ ਚੰਦ ਬੈਦ ਜੀ ਨਾਲ ਲਾਤਾ, ਹੋਰ ਨੀ ਮਾਨਾ ਲਾਣਾ ਨਾਮ ਆਪਾ ਹੈ।
ਇੱਕ ਹੋਰ ਪਿਆ
ਹਨੇਰਾ ਹੋ ਗਿਆ, ਟੀਮ ਹੀ ਜਾਂ ਆਪਣੇ ਘਰਾਂ ਜਾਏਗੀ।
ਯਾਰ, ਇੱਕ ਪੇਡਾ ਹੋਰ ਹੈ ਤਾਂ
ਲੈ ਵੀ ਅੱਜ ਆਪਣਾ ਪੌਦਾ ਰੋਪਣ ਅਭਿਆਨ ਯਹਾਂ ਸਮਾਪਤ ਨਹੀਂ ਹੁੰਦਾ, ਪਾਣੀ ਪਾਣਾ ਹਜੇ ਇਨਮਾ।
ਸਾਰਾ ਪਾਣੀ ਆ ਰਿਹਾ
ਲਾਸਟ ਪੇਡਾ ਦਾ ਉਹ ਬਾਈ ਲਾ ਦਿਆ, ਹਨੇਰਾ ਹੋ ਗਿਆ, ਭੁੰਡੀਆਂ ਆਉਣ ਲੱਗੀਆਂ, ਬੰਦੇ ਜਾ ਰਹੇ, ਜਲ ਸੇਵਾ ਵੀ ਭਾਈ ਕਨਈਆ ਜੀ ਕਰ ਰਹੇ ਨੇ। ਠੀਕ ਹੈ, ਆ ਗਏ, ਚੱਕੋ ਵੀ ਗਰਦਾਲੀ, ਚੱਕੋ ਗਰਦਾਲੀ, ਚਲੋ ਲਿਆਓ ਰੇੜੀ।
ਗੁਰਦਾਲੀ, ਹਾਂ ਗੁਰਦਾਲੀ। ਬਸ ਇੱਕ ਨਾਲੇ ਕਰੇ ਰਹਿ ਗਿਆ ਇੱਕ।
ਦੋ ਰਹਿ ਗਏ ਮੈਂ।